ਲਓ ਜੀ, ਅਸੀਂ ਪਹੁੰਚ ਚੁੱਕੇ ਆ ਜੀ ਆਗਰੇ, ਸ੍ਰੀ ਹਜ਼ੂਰ ਸਾਹਿਬ ਨੰਦੇੜ ਤੋਂ ਵਾਪਸ ਆਉਂਦੇ ਆ ਤੇ ਇੱਥੋਂ ਦੀ ਜਿਹੜੀ ਚੀਜ਼ ਸਭ ਤੋਂ ਮਸ਼ਹੂਰ ਚੀਜ਼ ਆ ਆਗਰੇ ਦੀ, ਉਹ ਲੈਣ ਲੱਗੇ ਸੀਗੇ, ਜਿਹੜਾ ਹੈਗਾ ਆਗਰੇ ਦਾ ਪੇਠਾ। ਤੇ ਕਿਹੜੇ ਕਿਹੜੇ ਭਰਾਵਾਂ ਨੇ ਖਾਧਾ ਵਾ ਆਗਰੇ ਦਾ ਪੇਠਾ, ਦੱਸਿਓ ਵੀ ਕਿਵੇਂ ਆ ਤੇ ਕਿੰਨੀਆਂ ਵੈਰਾਈਟੀਆਂ ਆਉਂਦੀਆਂ। ਆਜੋ ਅੱਜ ਗੱਲਬਾਤ ਕਰਦੇ ਆ ਤੇ ਬਾਈ ਦੀ ਦੁਕਾਨ ਵੀ ਦਿਖਾਉਂਦੇ ਆ। ਤੇ ਆ ਵੇਖ ਸਕਦੇ ਹੋ ਤੁਸੀਂ ਇੱਧਰ ਬਾਈ ਦੀ ਦੁਕਾਨ ਤੇ ਆ ਬਾਈ ਦਾ ਇੱਧਰ ਦੇਖ ਸਕਦੇ ਹੋ ਵੀ ਕਿੰਨੇ ਤਰ੍ਹਾਂ ਦਾ ਇੱਧਰ ਪੇਠਾ ਹੁੰਦਾ ਵਾ, ਦਿਖਾਵਾਂਗੇ ਤੁਹਾਨੂੰ ਸਾਰਾ ਕੁਝ। ਆਹ ਪਿਆ ਵਾ ਜਿਹੜਾ ਪੇਠਾ, ਜਿਹੜਾ ਮੇਨ ਚੀਜ਼ ਵੇਖਣ ਵਾਲੀ ਹੈਗੀ ਆ। ਦੇਖੀ ਮਾੜਾ ਜਿਹਾ। ਲਓ ਜੀ, ਇੱਧਰ ਮੋਗੇ ਵਾਲੇ ਭਰਾ ਖੜੇ ਆ ਸਾਰੇ ਤੇ ਆਹ ਵੇਖ ਸਕਦੇ ਹੋ ਤੁਸੀਂ ਆਗਰੇ ਦਾ ਪੇਠਾ ਜਿਹੜਾ ਇੱਥੋਂ ਦਾ ਮਸ਼ਹੂਰ ਆ। ਇੱਧਰ ਲੱਗੇ ਆ ਸਾਰੇ ਭਰਾ ਲੈਣ, ਮੋਗੇ ਵਾਲੇ ਭਰਾ। ਇੱਧਰ ਬਾਈ ਜੀ ਹੁੰਦੇ ਨੇ। ਬਾਈ ਜੀ, ਕਿੰਨੇ ਤਰ੍ਹਾਂ ਦਾ ਹੁੰਦਾ ਪੇਠਾ ਆਗਰੇ ਦਾ? ਵੈਰਾਈਟੀ ਕਿੰਨੀ, ਕਿੰਨੇ ਤਰ੍ਹਾਂ ਦੀ ਹੁੰਦੀ?
25 तरह की वैरायटी है।
25 ਤਰ੍ਹਾਂ ਦੀ। ਲਓ ਜੀ, 25 ਤਰ੍ਹਾਂ ਦੀ ਵੈਰਾਈਟੀ ਹੁੰਦੀ ਆ ਤੇ ਆਗਰੇ ਦੇ ਵਿੱਚ ਖੜੇ ਆ ਜਿੱਥੋਂ ਦਾ ਆਗਰੇ ਦਾ ਪੇਠਾ ਮਸ਼ਹੂਰ ਆ। ਤੇ ਦੁਕਾਨ ਦਾ ਕੀ ਨਾਮ ਆ ਆਪਣੀ ਦਾ?
ਪੰਛੀ ਪੇਠਾ ਭੰਡਾਰ।
ਪੰਛੀ ਪੇਠਾ ਭੰਡਾਰ। ਠੀਕ ਹੈ, ਠੀਕ ਹੈ। ਤੇ ਕਰੋ ਬਾਈ ਜੀ ਦੁਕਾਨ ਤੇ ਵਿਜ਼ਿਟ ਜ਼ਰੂਰ। ਬਾਈ ਦੀ ਲੋਕੇਸ਼ਨ ਕਿੱਥੋਂ ਦੀ ਆਪਣੀ?
गुरुद्वारे के पास।
ਗੁਰਦੁਆਰੇ ਕੇ ਪਾਸ।
सिकंदरा।
ਸਿਕੰਦਰਾ।
सिकंदरा गुरुद्वारे के पास, हॉस्पिटल के सामने।
ਠੀਕ ਹੈ, ਠੀਕ ਹੈ। ਤੇ ਲਓ ਜੀ, ਬਾਈ ਦੀ ਦੁਕਾਨ ਤੇ ਪਹੁੰਚੇ ਹਾਂ ਤੇ ਲੈਣ ਲੱਗੇ ਆ ਪੇਠਾ। ਦੇਖ ਸਕਦੇ ਤੁਸੀਂ।
ਇਹਦੇ ਕਿੰਨੇ ਹੋ ਗਏ?
ਲਓ ਜੀ, ਤੇ ਮੋਗੇ ਵਾਲੇ ਨੇ ਕਰਾ ਲਿਆ ਵਾ ਪੈਕ।
1600 रुपये हो गए।
ਸਾਰੇ ਭਰਾਵਾਂ ਨੇ। ਚਲੋ ਠੀਕ ਹੈ ਜੀ, ਮਿਲਦੇ ਹਾਂ ਜਲਦੀ ਅਗਲੀ ਵੀਡੀਓ ਦੇ ਵਿੱਚ। ਕਰ ਦਿਓ ਵੀਡੀਓ ਸ਼ੇਅਰ, ਕਿਹੜੇ ਕਿਹੜੇ ਭਰਾਵਾਂ ਨੇ ਪੇਠਾ ਖਾਧਾ ਹੋਇਆ ਵਾ ਦੱਸਿਓ ਜਰੂਰ। ਤੇ ਆਹ ਇੱਥੋਂ ਦੀ ਲੋਕੇਸ਼ਨ ਜਿਹੜੀ ਤੁਸੀਂ ਦੇਖ ਸਕਦੇ ਆ, ਆਗਰੇ ਦਾ ਪੇਠਾ। ਤੇ ਇੱਧਰ ਆਪਣਾ ਖੜਾ ਵਾ ਟਰਾਲਾ ਮੋਗੇ ਵਾਲਿਆਂ ਦਾ, PB29 ਵਾਲੇ ਭਰਾ।